ਨਾਲ ਇੱਕ ਬਜ਼ੁਰਗ ਵਿਅਕਤੀ ਦੀ ਮੌਤ ਹੋ ਗਈ। ਛੱਤ ਡਿੱਗਣ ਨਾਲ ਇੱਕ ਚਾਚਾ ਭਤੀਜੇ ਦੀ ਮੌਤ ਹੋ ਗਈ। ਘਟਨਾ ਤੋਂ 72 ਘੰਟੇ ਬਾਅਦ ਪੰਜਾਬ ਸਰਕਾਰ ਨੇ ਪੀੜਤਾਂ ਨੂੰ ਸਹਾਇਤਾ ਵੰਡੀ। ਪਰਿਵਾਰ ਨਾਲ ਦੁੱਖ ਸਾਂਝਾ ਕਰਦਿਆਂ ਸਰਦੂਲਗੜ੍ਹ ਹਲਕੇ ਦੇ ਵਿਧਾਇਕ ਗੁਰਪ੍ਰੀਤ ਸਿੰਘ ਬਨਵਾਲੀ ਨੇ ਹਰਜੀਵਨ ਨੂੰ 4 ਲੱਖ ਰੁਪਏ ਅਤੇ ਦੋਵਾਂ ਮ੍ਰਿਤਕ ਦੇ ਪਰਿਵਾਰਾਂ ਨੂੰ 8 ਲੱਖ ਰੁਪਏ ਦਾ ਚੈੱਕ ਵੰਡਿਆ ਹੈ। ਦੂਜੇ ਪਾਸੇ ਪੀੜਤ ਪਰਿਵਾਰ ਨੇ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਦੇ ਪਰਿਵਾਰਾਂ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਹੈ ਅਤੇ ਸਰਕਾਰ ਵੱਲੋਂ ਦਿੱਤੀ ਗਈ ਮਦਦ ਉਹਨਾਂ ਦੇ ਦੁੱਖਾਂ ਨੂੰ ਜ਼ਰੂਰ ਘਟਾਏਗੀ। ਮਾਨਸਾ ਤੋਂ ਬਿੱਟੂ ਬੁਢਲਾਡਾ ਦੀ ਵਿਸ਼ੇਸ਼।
ਦੇਖੋ, ਜਗਜੀਵਨ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ, ਜ਼ਿਆਦਾ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ 4 ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਹਾਂ। ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ, ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ, ਇੱਕ ਤਰ੍ਹਾਂ ਦੀ ਸਹਾਇਤਾ ਗੀ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ। ਅੱਜ ਐਸਡੀਐਮ ਸਾਹਿਬ, ਅਸੀਂ ਪ੍ਰਸ਼ਾਸਨ ਪਰਿਵਾਰ ਨੂੰ 4 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਹਾਂ। ਨਾਲ ਹੀ ਤੁਹਾਡੇ ਜ਼ਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੋਂਦੇ ਨੇ ਜਾਂ ਡਰ ਆ ਕਿ ਡਿੱਗ ਨਾ ਜਾਣ, ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ, ਤੁਹਾਡੇ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਦਸ਼ਾ ਗਾ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ, ਚਾਹੇ ਸਰਕਾਰੀ ਥਾਵਾਂ ਤੇ, ਓਨਾ ਚਿਰ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਗਾ, ਕਿਉਂਕਿ ਜਦੋਂ ਬਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲਣੀ ਆ ਤਾਂ ਇੱਕੋ ਦਮ ਮਕਾਨ ਤਰੇੜਾਂ ਚ ਆਉਣਗੇ, ਖਤਰੇ ਦਾ ਡਰ ਆ।
ਹੋਰ ਕਿਹੜੇ ਕਿਹੜੇ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ, ਛੱਤ ਡਿੱਗਣ ਕਾਰਨ।
ਅਸੀਂ ਹਾਂ, ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਆ ਛੱਤ ਡਿੱਗਣ ਕਰਕੇ। ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਅੱਜ 8 ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ, ਕਿਉਂਕਿ ਉੱਥੇ ਵੀ ਦੋਨੇ 10 ਸਾਲ ਦਾ ਬੱਚਾ ਸੀ, 35 ਕੁ ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ, ਉਹਨਾਂ ਦੀ ਮੌਤ ਹੋਈ ਹੈਗੀ। ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾ ਕੇ ਮੌਕੇ ਤੇ 8 ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਗੇ। ਜਿਹੜਾ ਉਹਨਾਂ ਦਾ ਮਕਾਨ ਡਿੱਗਿਆ, ਮਕਾਨ ਦੀ ਉਹਨਾਂ ਨੂੰ ਵੱਖਰੀ ਸਹਾਇਤਾ ਦਿੱਤੀ ਜਾਊਗੀ।
ਇੱਧਰ ਨੇੜੇ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਆਉਣ ਦਾ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ, ਪਿੰਡ ਦੇ ਲੋਕ ਲੱਗੇ ਵੀ ਪਏ ਆ, ਉਹਨਾਂ ਨੂੰ ਕੀ ਸੁਨੇਹਾ ਦਵੋਗੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ?
ਦੇਖੋ, ਆਪਣੇ ਘੱਗਰ ਲੰਘਦੀ ਹੈ ਜਿਹੜੀ 64 ਕਿਲੋਮੀਟਰ ਘੱਗਰ ਦਾ ਏਰੀਆ ਪੈਂਦਾ ਦੋਨੇ ਸਾਈਡਾਂ ਤੇ, ਇੱਕ ਪਾਸੇ 34, ਇੱਕ ਪਾਸੇ ਲਗਭਗ 30 ਕਿਲੋਮੀਟਰ। ਲਗਾਤਾਰ ਬੰਨਾਂ ਤੇ ਅਸੀਂ ਮਿੱਟੀ ਪਾ ਰਹੇ ਹਾਂਗੇ। ਮੈਂ ਉੱਥੋਂ ਦੀਆਂ ਪੰਚਾਇਤਾਂ ਦਾ, ਨੌਜਵਾਨਾਂ ਦਾ, ਸਮਾਜਿਕ ਸੰਸਥਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਦਿਨ ਰਾਤ ਲੱਗੇ ਹੋਏ ਨੇ। ਹੁਣ ਪਾਣੀ ਵਧਣ ਦਾ ਥੋੜ੍ਹਾ ਖਾਸਾ ਤੁਹਾਨੂੰ ਪਤਾ ਹੋਊਗਾ ਕਿ ਪਿੱਛੇ ਆ ਜਿਹੜਾ ਪਾਣੀ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਗਿਆ ਖਨੌਰੀ, ਤੇ ਜਿਹੜਾ ਉਹ ਖਨੌਰੀ ਪਾਣੀ ਖਤਰੇ ਦੇ ਨਿਸ਼ਾਨ ਤੋਂ ਵੱਧਦਾ ਤਾਂ ਉਹ ਸਾਡੇ ਆ ਕੇ ਹਿੱਟ ਕਰਦਾ। ਤਾਂ ਅਸੀਂ ਅੱਜ ਭਾਵੇਂ ਉੱਥੇ ਪਾਣੀ 20 ਫੁੱਟ ਤੇ ਆਗਾ, ਪਰ ਸਾਡੀ ਤਿਆਰੀ ਹੈਗੀ, ਪਿਛਲੀ ਵਾਰੀ ਵੀ 26 ਫੁੱਟ ਤੱਕ ਪਾਣੀ ਲੰਘ ਗਿਆ ਸੀਗਾ ਤੇ ਇਹ ਜਦੋਂ ਪਾਣੀ ਜਿਹੜਾ ਹੁਣ ਆ ਰਿਹਾ ਹੈਗਾ ਲੰਘ ਗਿਆ ਤਾਂ ਉਸ ਤੋਂ ਬਾਅਦ ਕੋਈ ਖਤਰਾ ਨਹੀਂਗਾ। ਪਰ ਅੱਜ ਤੁਸੀਂ ਵੇਖਿਆ ਹੋਣਾ ਚੰਡੀਗੜ੍ਹ, ਮੋਹਾਲੀ ਰਾਤ ਦੀ ਵਰਖਾ ਬਹੁਤ ਜ਼ਿਆਦਾ ਹੋ ਰਹੀ ਆ ਪੰਚਕੂਲਾ ਸਾਈਡ ਤੇ ਸਾਡੇ ਚੋਆਂ ਦੇ ਵਿੱਚ ਵੀ ਜਿਹੜੀ ਮਾਰਕੰਡਾ ਟਾਂਗਰੀ ਆ ਉਹਦੇ ਵਿੱਚ ਵੀ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ। ਤੇ ਜਿੰਨਾ ਵੀ ਪਿੱਛੋਂ ਪਾਣੀ ਆਉਂਦਾ ਉਹਨੇ ਸਾਰਾ ਸਰਦੂਲਗੜ੍ਹ ਵਿੱਚ ਦੀ ਲੰਘਣਾ ਗਾ। ਅਸੀਂ ਬੰਨ੍ਹ ਮਜ਼ਬੂਤ ਕਰਨ ਤੇ ਲੱਗੇ ਹੋਏ ਆ। ਜਿਹੜੇ ਕਿਤੇ ਮਕਾਨ ਡਿੱਗੇ ਨੇ ਕਈਆਂ ਬਾਰਿਸ਼ਾਂ ਦੇ ਵਿੱਚ, ਉਹਨਾਂ ਦੀ ਵਿਸ਼ੇਸ਼ ਗਿਰਦਾਵਰੀ ਅਸੀਂ ਕਰਵਾ ਰਹੇ ਹਾਂ। ਜਿੱਥੇ ਕਿਤੇ ਫਸਲਾਂ ਮਰੀਆਂ ਨੇ, ਕਿਤੇ ਨੀਵੇਂ ਇਲਾਕੇ ਨੇ ਮੀਂਹ ਦੇ ਪਾਣੀ ਨਾਲ, ਤਾਂ ਉਹਨਾਂ ਦੀ ਵੀ ਗਿਰਦਾਵਰੀ ਅਸੀਂ ਕਰਾਉਣ ਦੇ ਹੁਕਮ ਦੇ ਦਿੱਤੇ ਆ ਕਿ ਤਾਂ ਇਹੀ ਆ ਕਿ ਅਸੀਂ ਜਿੱਥੇ ਬੰਨਾਂ ਤੇ ਲੱਗੇ ਹੋਏ ਆ ਉੱਥੇ ਦੁਬਾਰਾ ਫੇਰ ਕਹਿੰਦੇ ਆ ਇਹਤਿਆਤ ਇੰਨੀ ਕੁ ਰੱਖਣੀ ਚਾਹੀਦੀ ਹੈ ਕਿ ਜਿਹੜੇ ਮਕਾਨ ਡਿੱਗਣ ਦਾ ਖਦਸ਼ਾ ਲਾਜ਼ਮੀ ਉਹ ਸਰਕਾਰੀ ਜਿਹੜੀਆਂ ਸਾਡੀਆਂ ਇਮਾਰਤਾਂ ਨੇ ਜਾਂ ਸਾਂਝੀਆਂ ਇਮਾਰਤਾਂ ਨੇ ਉਹਨਾਂ ਵਿੱਚੋਂ ਪਰਿਵਾਰ ਸ਼ਿਫਟ ਹੋਣ। ਅਸੀਂ ਹਰ ਤਰ੍ਹਾਂ ਦੀ ਮਦਦ, ਅਸੀਂ ਰਿਲੀਫ ਕੈਂਪ ਵੀ ਬਣਾਏ ਹੋਏ ਆ, ਜਗ੍ਹਾ ਵੀ ਦਿੱਤੀ ਵੀ ਵੱਖ-ਵੱਖ ਸਕੂਲਾਂ ਨੂੰ, ਕਾਲਜ ਨੂੰ ਰਿਲੀਫ ਕੈਂਪ ਦੇ ਤੌਰ ਤੇ ਵਰਤਿਆ। ਜੇ ਕੋਈ ਸਾਡੇ ਰਿਲੀਫ ਕੈਂਪ 'ਚ ਆਉਣਾ ਚਾਹੀਦਾ ਉਹ ਵੀ ਸਾਡੇ ਨਾਲ ਸੰਪਰਕ ਕਰੇ ਤਾਂ ਕਿ ਉੱਥੇ ਅਸੀਂ ਖਾਣ ਪੀਣ ਦਾ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਹੋਇਆ।
ਜਿਵੇਂ ਤੁਸੀਂ ਮੁੱਦਾ ਚੱਕਿਆ ਸੀ ਵਿਧਾਨ ਸਭਾ ਦੇ ਵਿੱਚ ਵੀ, ਤਾਂ ਲੱਗਦਾ ਨਹੀਂ ਵੀ ਉਹ ਜਿਹੜਾ 5-7 ਕਿਲੋਮੀਟਰ ਹੈ ਜਿਹੜਾ ਉਸ ਨੂੰ ਪੱਕਾ ਕਰਾਉਣ ਦੀ ਜਿਹੜੀ ਕੋਈ ਪ੍ਰਬੰਧ ਕੀਤਾ ਜਾਵੇ? ਪਿੰਡ ਦੇ ਲੋਕ ਵੀ ਇਹੀ ਕਹਿੰਦੇ ਆ।
ਜਿਹੜਾ ਘੱਗਰ ਦੀ ਗੱਲ ਆ, ਘੱਗਰ ਦਾ 64 ਕਿਲੋਮੀਟਰ ਸਾਡੇ ਲੰਘਦਾ।
ਹਾਂਜੀ,
ਦੇਖੋ ਤੁਸੀਂ ਘੱਗਰ ਦੇ ਪੁਲ ਤੇ ਵੀ ਚਾਰ ਚੁਫੇਰੇ ਪਹਿਲੀ ਵਾਰੀ ਪੱਥਰ ਲਾਏ ਗਏ ਸੀ। ਪਹਿਲੀ ਵਾਰੀ ਹੋਇਆ ਕਿ ਜਿੱਥੇ ਪਿਛਲੀ ਵਾਰੀ ਬੰਨ੍ਹ ਟੁੱਟੇ ਸੀਗੇ ਤਾਂ ਉਹ ਬੰਨਾਂ ਦੀ ਵੀ ਮੁਰੰਮਤ ਕੀਤੀ ਗਈ ਸੀ ਜੰਬੋ ਬੈਗ ਲਾ ਕੇ। ਪਰ ਇਹ ਹੈਗਾ ਕਿ ਇਹ ਇਸ ਤਰ੍ਹਾਂ ਹੈ ਕਿ ਆਏ ਵਾਰੀ ਕੋਈ ਨਵੀਂ ਜਗ੍ਹਾ ਦੇ ਉੱਤੋਂ ਖੋਰਾ ਪੈ ਜਾਂਦਾ ਗਾ। ਇਸ ਵਾਰੀ ਵੀ ਤੁਸੀਂ ਵੇਖਿਆ ਹੋਣਾਗਾ ਕਿ ਉਹ ਥਾਂ ਤੋਂ ਬਿਨਾਂ ਰੋੜਕੀ ਵੀ ਅਸੀਂ ਇੱਕ ਥਾਂ ਤੇ ਖੋਰਾ ਪਿਆ, ਇੱਕ ਥਾਂ ਤੇ ਭੱਲਣ ਵਾੜੇ ਆ ਤੇ ਉੱਥੇ ਅਸੀਂ ਜੰਬੋ ਬੈਗ ਲਾ ਰਹੇ ਹਾਂ। ਹੁਣ ਵੀ ਜਦੋਂ ਇਹ ਪਾਣੀ ਉਤਰੂਗਾ, ਜਿੱਥੇ ਜਿੱਥੇ ਸਾਨੂੰ ਖਾਸਾ, ਜਿਵੇਂ ਅਸੀਂ ਪਹਿਲਾਂ ਵੀ ਪੱਥਰ ਲਾਇਆ ਪੁਲ ਦੇ ਨਾਲ ਚਾਰੇ ਪਾਸੇ, ਪੁਲ ਵੀ ਤੁਹਾਨੂੰ ਪਤਾ ਢਾਹ ਕੇ ਨਵਾਂ ਬਣਾਇਆ ਸੀ ਜਿਹਦੇ ਨਾਲ ਆਏ ਵਾਰੀ ਡਾਫ ਲੱਗਦੀ ਸੀ, ਬਾਲਦਾਸ ਬਾਬਾ ਬਾਲਦਾਸ ਦਾ ਪੁਲ, ਉਹਦੇ ਨਾਲ ਵੀ ਸਾਨੂੰ ਰਿਲੀਫ ਮਿਲੀ ਹੈ। ਇਸ ਵਾਰੀ ਵੀ ਜਿੱਥੋਂ ਜਿੱਥੋਂ ਸਾਨੂੰ ਐਤਕੀ ਲੱਗਿਆ ਕਿ ਆਹ ਥਾਂ ਖਤਰੇ ਵਾਲੇ ਆ, ਉੱਥੇ ਅਸੀਂ ਪੱਥਰ ਲਾਜ਼ਮੀ ਲਵਾਵਾਂਗੇ। ਪਰ ਰੌਲਾ ਇਹ ਆ ਕਿ ਜਦੋਂ ਅਸੀਂ ਪੱਥਰ ਲਾਉਣੇ ਆ ਉਦੋਂ ਜਿਹੜੇ ਨਾਲ ਲੱਗਦੇ ਖੇਤਾਂ ਵਾਲੇ ਆ ਉਦੋਂ ਸਹਿਯੋਗ ਨਹੀਂ ਕਰਦੇ, ਉੱਥੇ ਪੱਥਰ ਲਿਜਾਣਾ ਬਹੁਤ ਔਖਾ ਹੁੰਦਾ ਗਾ। ਜੇ ਸਾਡੀ ਕੋਆਪਰੇਸ਼ਨ, ਪਿਛਲੀ ਵਾਰੀ ਵੀ ਪੱਥਰ ਲੱਗਣ ਦੇ ਵਿੱਚ ਬੜੇ ਡਿੱਕੇ ਲੱਗੇ, ਪਰ ਅੱਜ ਉਹੀ ਪੱਥਰ ਜਿਹੜਾ ਲੱਗਿਆ ਹੋਇਆ ਲੋਕਾਂ ਲਈ ਬਹੁਤ ਸਹਾਇਕ ਸਿੱਧ ਹੋ ਰਿਹਾ ਗਾ, ਲੋਕਾਂ ਲਈ ਲਾਭਕਾਰੀ ਸਿੱਧ ਹੋ ਰਿਹਾ। ਵੀ ਮੇਰੀ ਇੱਕ ਅਪੀਲ ਆ ਕਿ ਜਦੋਂ ਸਰਕਾਰ ਪੱਥਰਾਂ ਦਾ ਪ੍ਰਬੰਧ ਕਰਦੀ ਹੈ ਤੇ ਨਾਲ ਲੱਗਦੇ ਖੇਤਾਂ ਵਾਲੇ ਵੀ ਸਾਡਾ ਜ਼ਰੂਰ ਸਹਿਯੋਗ ਦੇਣ। ਜਿੱਥੇ ਜਿੱਥੇ ਖਤਰਨਾਕ ਹੈ ਇਸ ਵਾਰੀ ਲੱਗ ਰਿਹਾ ਉੱਥੇ ਲਾਜ਼ਮੀ ਪੱਥਰ ਲਾਵਾਂਗੇ।
ਇੱਕ ਪਾਈਪਾਂ
ਇੱਕ ਦੂਸਰੀ ਬੇਨਤੀ ਹੈ ਕਿ ਜਿਹੜੀਆਂ ਘੱਗਰ ਦੇ ਵਿੱਚ ਕਿਸਾਨ ਆਪਦੀਆਂ ਪਾਈਪਾਂ ਲਾ ਲੈਂਦੇ ਨੇ, ਪਿਛਲੀ ਵਾਰੀ ਵੀ ਵੇਖਿਆ ਹੋਣਾ 23 ਦੇ ਵਿੱਚ ਇੱਕ ਪਾਈਪ ਦੇ ਨਾਲ ਨੁਕਸਾਨ ਹੋਇਆ ਸੀ ਵੱਡਾ, ਜਿਹੜਾ ਤਾਈਓ 26 ਫੁੱਟ ਚੱਲੀ ਗਿਆ, ਪਰ ਇੱਕ ਪਾਈਪ ਦੇ ਕਰਕੇ ਸਾਡਾ ਨੁਕਸਾਨ ਹੋ ਗਿਆ। ਅਸੀਂ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਵੈਸੇ ਤਾਂ ਅਸੀਂ ਲੱਗੇ ਹੋਏ ਹਾਂ, ਜੇ ਕਿਸੇ ਦੀ ਪਾਈਪ ਲੱਗੀ ਵੀ ਹੈ, ਸਾਨੂੰ ਨਹੀਂ ਪਤਾ ਲੱਗਦਾ ਕਿ ਘੱਗਰ 'ਚ ਕਿੱਥੇ ਪਾਈਪ ਦੱਬੀ ਵੀ ਆ। ਜੇ ਦੱਬੀ ਹੈ ਤਾਂ ਸਾਨੂੰ ਦੱਸਣ ਤਾਂ ਕਿ ਅਸੀਂ ਉਹਨੂੰ ਪਲੱਗ ਕਰ ਸਕੀਏ, ਜੋ ਪਿਛਲਾ ਨੁਕਸਾਨ ਹੋਇਆ ਉਹ ਨਾ ਹੋਵੇ, ਤੇ ਪਾਈਪਾਂ ਦਾ ਜ਼ਰੂਰ ਇਹ ਖਿਆਲ ਰੱਖਿਆ ਜਾਵੇ। ਇਹ ਵੀ ਤੁਹਾਡੇ ਰਾਹੀਂ ਅਪੀਲ ਆ।
ਕੀ ਸਿੰਘ ਜੀ।
ਅੱਜ ਪਰਿਵਾਰ ਦੀ ਮਦਦ ਲਈ ਐਮਐਲਏ ਪਹੁੰਚੇ ਨੇ ਤੇ ਪ੍ਰਸ਼ਾਸਨ ਵੀ ਆਇਆ, ਕੀ ਕਹਿਣਾ ਚਾਹੋਗੇ?
ਚਲੋ, ਜਿਹੜਾ ਹਾਦਸਾ ਹੋਇਆ ਉਹ ਤਾਂ ਕਦੇ ਸਾਰੀ ਜ਼ਿੰਦਗੀ ਡੈਡੀ ਦਾ ਪੂਰਾ ਨਹੀਂ ਹੋ ਸਕਦਾ। ਇੱਕ ਆਏਂ ਆ ਜੀ, ਸਾਡੇ ਘਰ ਦਾ ਸਾਰਾ ਚੱਲਦਾ ਸਰਕਲ ਹੈ ਜਿਹੜਾ ਡਾਊਨ ਹੋ ਗਿਆ ਸੀ ਇੱਕਦਮ। ਸਰਕਾਰ ਨੇ ਸਾਨੂੰ ਚੈੱਕ ਦਿੱਤਾ ਜਿਹੜਾ, ਉਹਦੇ ਨਾਲ ਸਾਡੇ ਘਰ ਦੀ ਮਦਦ, ਮੇਰੇ ਭੈਣਾਂ ਹਜੇ ਜਿਹੜੀਆਂ ਵਿਆਹੁਣ ਵਾਲੀਆਂ ਨੇ, ਭਰਾ ਸੀ ਵਿਆਹੁਣ ਵਾਲੇ ਆ, ਉਹਦੇ 'ਚ ਮਦਦ ਮਿਲੀ ਬਹੁਤ ਬਹੁਤ ਜ਼ਿਆਦਾ। ਤਾਂ ਸਰਕਾਰ ਦਾ ਧੰਨਵਾਦ ਹੈ ਕਿ ਸਾਡੇ ਨਾਲ ਖੜ੍ਹੇ ਨੇ ਅਤੇ ਖੜ੍ਹਨਗੇ ਵੀ ਜਦੋਂ ਵੀ ਕੋਈ ਅਪੀਲ ਕਰਾਂਗੇ, ਅਤੇ ਅੱਜ ਤੱਕ ਖੜ੍ਹੇ ਵੀ ਆ, ਹੁਣ ਵੀ ਖੜ੍ਹਨਗੇ। ਪਰ ਜਿਹੜੀ ਸਾਡਾ ਘਾਟਾ ਪੂਰਾ ਆ ਉਹ ਕਦੇ ਹੋਇਆ ਹੋਣਾ ਹੀ ਨਹੀਂ। ਸਰਕਾਰ ਵੱਲੋਂ ਜਿਹੜਾ ਹੈ ਸਾਨੂੰ ਦਿੱਤੀ ਹੈਗੀ ਮਦਦ, ਉਹ ਸਾਡੀ ਬਹੁਤ ਆਪਦੇ ਲਈ ਧੰਨਵਾਦ ਸੰਯੋਗਕਾਰੀ ਹੈ।